ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਮਿੱਤਰੋ, ਅੱਜ ਆਪਾਂ ਖੜੇ ਆ ਪਿੰਡ ਮੱਤੀ ਦੇ ਵਿੱਚ। ਜੇ ਕਿਸੇ ਵੀ ਸੱਜਣ ਨੂੰ, ਮਿੱਤਰ ਨੂੰ ਗੱਡੀ ਕਿਰਾਏ ਤੇ ਚਾਹੀਦੀ ਹੈ, ਚਾਹੇ ਉਹ ਏਅਰਪੋਰਟ ਤੇ ਜਾਣਾ ਹੈ, ਕੋਈ ਬੱਚਾ ਛੱਡਣ ਜਾਂ ਕਿਸੇ ਨੂੰ ਲੈਣ ਜਾਣਾ ਹੈ, ਜਾਂ ਕੋਈ ਵੈਸੇ ਵੀ ਕਿਤੇ ਕਿਤੇ ਜਾਣ ਵਾਸਤੇ ਗੱਡੀ ਕਿਰਾਏ ਤੇ ਚਾਹੀਦੀ ਹੈ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਨੰਬਰ ਆਪਾਂ ਬੋਲ ਦਾਂਗੇ। ਗੱਡੀਆਂ ਦੋ ਨੇ, ਇੱਕ ਗੱਡੀ ਆਹ ਖੜੀ ਹੈ। ਕਿਹੜੀ ਗੱਡੀ ਹੈ ਇਹ ਛੋਟੇ ਭਾਈ?
ਇਹ ਬਈ ਕੀਆ।
ਕੀਆ ਗੱਡੀ।
ਕੀਆ ਕੈਰਨਸ।
ਕੀਆ ਕੈਰਨਸ।
ਕੈਰਨਸ।
ਤੇ ਇੱਕ ਗੱਡੀ ਇਹ ਖੜੀ ਹੈ, ਇਹਦਾ ਹਲੇ ਪਰਮਿਟ ਨਹੀਂ ਚੱਕਿਆ, ਤਾਂ ਗੱਡੀ ਮੰਨ ਕੇ ਚੱਲੋ ਵੀ ਇਹ ਵੀ ਕਿਰਾਏ ਤੇ ਜਾਇਆ ਕਰੂਗੀ। ਤੇ ਜੇ ਤਾਂ ਨੇੜੇ ਤੇੜੇ ਜਾਣਾ ਹੈ ਤਾਂ ਗੱਡੀ ਹਲੇ ਵੀ ਇਹ ਜਾਂਦੀ ਹੈ, ਤੇ ਮੰਨ ਕੇ ਚੱਲੋ ਜਿਵੇਂ ਏਅਰਪੋਰਟ ਤੇ ਜਾਣਾ ਹੈ ਜਾਂ ਦੂਰ ਜਾਣਾ ਹੈ, ਤਾਂ ਕਰਕੇ ਹਲੇ ਮੰਨ ਲੈ ਵੀ ਪਰਮਿਟ ਨਾ ਚੱਕਣ ਕਰਕੇ ਤੇ ਨੰਬਰ ਨਹੀਂ ਆਇਆ ਹਲੇ, ਤਾਂ ਉਹਦੇ ਕਰਕੇ ਇਹ ਗੱਡੀ ਨੂੰ ਦੂਰ ਨਹੀਂ ਭੇਜਦੇ। ਤੇ ਇਹ ਗੱਡੀ ਕਿਰਾਏ ਤੇ ਜਾਂਦੀ ਹੈ, ਜਦੋਂ ਵੀ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ ਤੇ ਕਿਤੇ ਵੀ ਤੁਸੀਂ ਨੇ ਜਾਣਾ ਹੈ ਤਾਂ ਗੱਡੀ ਕਰਵਾ ਸਕਦੇ ਹੋ। ਤਾਂ ਇੱਕ ਵਾਰੀ ਨੰਬਰ ਬੋਲ ਦੇ।
79731 50406।
ਇੱਕ ਵਾਰੀ ਫਿਰ ਬੋਲ ਦੇ।
79731 50406।
ਠੀਕ ਹੈ ਜੀ, ਓਕੇ।